ਅਸੀਂ ਦੇਖੋ ਜੀ, ਅਸੀਂ ਸਿਲਾਈ ਮਸ਼ੀਨ, ਅੰਬਰੇਲਾ ਮਸ਼ੀਨ, ਕਢਾਈ ਜਿਗ ਜੈਗ, ਬੋਰੀਆਂ ਸੀਨ ਵਾਲੀ, ਓਵਰਲੌਕ ਆਦਿ ਮਸ਼ੀਨਾਂ ਦਾ ਕੰਮ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba Public News ਚੈਨਲ ਤੇ ਮੈਂ ਤੁਹਾਡੇ ਨਾਲ ਜੁੜ ਚੁੱਕਾ ਹਾਂ ਤੁਹਾਡਾ ਆਪਣਾ ਰਮਨ ਮਾਹੀ ਦੇ ਨਾਲ ਗੁਰੀ ਬ੍ਰਹਮਪੁਰੀ। ਸੋ ਅੱਜ ਅਸੀਂ ਪਹੁੰਚੇ ਹਾਂ ਫਿਲੌਰ ਦੇ ਬਹੁਤ ਹੀ ਮਸ਼ਹੂਰ ਜੱਸਲ ਸਿਲਾਈ ਮਸ਼ੀਨ ਰਿਪੇਅਰ ਵਰਕਸ਼ਾਪ ਤੇ, ਜਿੱਥੇ ਕਿ ਨਵੀਆਂ ਸਿਲਾਈ ਮਸ਼ੀਨਾਂ ਮਿਲਦੀਆਂ ਹਨ ਅਤੇ ਪੁਰਾਣੀਆਂ ਦੀ ਰਿਪੇਅਰ ਕੀਤੀ ਜਾਂਦੀ ਹੈ ਅਤੇ ਪੂਰਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਹੁਣ ਆਪਾਂ ਸਰ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰ ਜੀ, ਆਪਣਾ ਸ਼ੁਭ ਨਾਮ ਕੀ ਹੈ?
ਸੋਢੀ ਰਾਮ ਜੀ।
ਹਾਂਜੀ, ਸੋਢੀ ਰਾਮ ਜੀ, ਆਪਾਂ ਨੂੰ ਫਿਲੌਰ ਵਿੱਚ ਦੁਕਾਨ ਪਾਈ ਨੂੰ ਕਿੰਨਾ ਕੁ ਸਮਾਂ ਹੋ ਚੁੱਕਾ ਤੇ ਇਸ ਤੋਂ ਪਹਿਲਾਂ ਆਪਾਂ ਕਿੱਥੇ ਕੰਮ ਕਰਦੇ ਸੀ?
ਅਸੀਂ ਇਸ ਤੋਂ ਪਹਿਲਾਂ 1978 ਦੇ ਵਿੱਚ ਲੁਧਿਆਣੇ ਲੱਗੇ ਹਾਂ ਜੀ।
ਜੀ।
1978 ਤੋਂ 90 ਤੱਕ ਲੁਧਿਆਣੇ ਸਰਵਿਸ ਕੀਤੀ ਹੈ ਜੀ।
ਜੀ।
90 ਤੋਂ ਲੈ ਕੇ 2024 ਤੱਕ ਅਸੀਂ ਇੱਥੇ ਕੰਮ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤਕਰੀਬਨ ਯਾਨੀ ਕਿ 34 35 ਸਾਲ ਹੋ ਚੁੱਕੇ ਆ।
34 35 ਸਾਲ ਹੋ ਗਿਆ ਜੀ।
ਠੀਕ ਹੈ ਸਰ।
ਹਾਂਜੀ।
ਸਰ, ਜਿਹੜੀ ਆਪਣੀ ਦੁਕਾਨ ਆ ਫਿਲੌਰ, ਇਹ ਕਿੱਥੇ ਕਰਕੇ ਸਥਿਤ ਹੈ?
ਇਹ ਨੂਰਮਹਿਲ ਰੋਡ ਤੇ ਹੈ ਜੀ।
ਹਾਂਜੀ।
ਸ਼੍ਰੀ ਗੁਰੂ ਰਵਿਦਾਸ ਮੰਦਿਰ ਸੱਤ ਮੰਜ਼ਲਾ, ਬਿਲਕੁਲ ਉਹਦੇ ਸਾਹਮਣੇ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸਰ, ਜਿਹੜੀਆਂ ਆਪਣੀ ਦੁਕਾਨ ਤੇ ਕਿਹੜੀਆਂ-ਕਿਹੜੀਆਂ ਸਿਲਾਈ ਮਸ਼ੀਨਾਂ ਦਾ ਕੰਮ ਕੀਤਾ ਜਾਂਦਾ ਹੈ ਜੀ?
ਅਸੀਂ ਦੇਖੋ ਜੀ, ਅਸੀਂ ਸਿਲਾਈ ਮਸ਼ੀਨ, ਅੰਬਰੇਲਾ ਮਸ਼ੀਨ, ਕਢਾਈ ਜਿਗ ਜੈਗ, ਬੋਰੀਆਂ ਸੀਨ ਵਾਲੀ, ਓਵਰਲੌਕ ਆਦਿ ਮਸ਼ੀਨਾਂ ਦਾ ਕੰਮ ਕਰਦੇ ਹਾਂ ਜੀ।
ਜੀ। ਜੀ। ਠੀਕ ਹੈ ਜੀ।
ਹਾਂਜੀ।
ਸਰ, ਆਪਣੀ ਜਿਹੜੀ ਦੁਕਾਨ ਤੇ ਕਿੱਥੋਂ ਕਿੱਥੋਂ ਕਸਟਮਰ ਗਾਹਕ ਆਉਂਦੇ ਆ ਜੀ?
ਮੇਰੇ ਕੋਲ ਲੰਬਾ ਸਮਾਂ ਹੋਣ ਦੇ ਕਾਰਨ ਕਾਫੀ ਦੂਰੋਂ ਦੂਰੋਂ ਗਾਹਕ ਆਉਂਦੇ ਆ। ਕਈ ਮੇਰੇ ਸੱਜਣਾਂ ਨੂੰ ਮੇਰੇ ਬਾਰੇ ਪਤਾ ਨਹੀਂ ਹੈਗਾ, ਉਹਨਾਂ ਲਈ ਅਪੀਲ ਹੈ ਕਿ ਮੇਰੇ ਕੋਲ ਆਉਣ ਤੇ ਆਪਣੀਆਂ ਮਸ਼ੀਨਾਂ ਠੀਕ ਕਰਾਉਣ।
ਠੀਕ ਹੈ ਜੀ। ਹਾਂਜੀ ਸਰ, ਸਭ ਤੋਂ ਇੱਕ ਜ਼ਰੂਰੀ ਸਵਾਲ ਕਿ ਤੁਸੀਂ ਇਕੱਲੀ ਮਸ਼ੀਨਾਂ ਦੀ ਰਿਪੇਅਰ ਕਰਦੇ ਹੋ ਜਾਂ ਆਪ ਵੀ ਨਵੀਆਂ ਤਿਆਰ ਕਰਦੇ ਹੋ ਸੇਲ ਵਾਸਤੇ?
ਅਸੀਂ ਰਿਪੇਅਰ ਵੀ ਆਪ ਕਰਦੇ ਹਾਂ ਜੀ ਤੇ ਨਵੀਆਂ ਵੀ ਆਪ ਬਣਾ ਕੇ ਵੇਚਦੇ ਹਾਂ ਜੀ। ਬਾਜ਼ਾਰੋਂ ਲੈ ਕੇ ਕੋਈ ਵੀ ਮਸ਼ੀਨ ਨਹੀਂ ਦਿੱਤੀ ਜਾਂਦੀ।
ਠੀਕ ਹੈ ਜੀ।
ਹਾਂਜੀ।
ਸਰ, ਤੁਸੀਂ ਜਿਹੜੀਆਂ ਮਸ਼ੀਨਾਂ ਤਿਆਰ ਕੀਤੀਆਂ, ਸਾਨੂੰ ਉਹ ਦਿਖਾ ਸਕਦੇ ਹੋ ਜਿਹੜੀਆਂ ਆਪ ਤਿਆਰ ਕੀਤੀਆਂ?
ਹਾਂਜੀ, ਜ਼ਰੂਰ ਜੀ। ਹਾਂਜੀ ਹਾਂਜੀ। ਸਾਡੇ ਆਪਣੇ ਮਾਰਕੇ ਦੀ ਜੱਸਲ ਸਿਲਾਈ ਮਸ਼ੀਨ ਅੰਬਰੇਲਾ ਜੀ, ਆਹ ਗੋਲ ਪਈ ਆ, ਆਹ ਚੌਰਸ ਆ, ਆਹ ਆਮ ਸਿਲਾਈ ਮਸ਼ੀਨ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਆਓ ਹੁਣ ਆਪਾਂ ਕਸਟਮਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਫਿਲੌਰ ਦੇ ਰਹਿਣ ਵਾਲੇ ਹੋ?
ਹਾਂਜੀ ਜੀ।
ਤੇ ਅੱਜ ਮਸ਼ੀਨ ਦਾ ਕੀ ਕੰਮ ਕਰਵਾਉਣ ਆਏ ਹੋ ਤੁਸੀਂ?
ਅਸੀਂ ਵੀਰੇ ਟਾਈਪ ਕਰਦੀ ਸੀ ਮਸ਼ੀਨ, ਉਹ ਠੀਕ ਕਰਵਾਉਣਾ ਹੈ।
ਠੀਕ ਹੈ ਜੀ।
ਹਾਂਜੀ।
ਕਿੰਨੇ ਟਾਈਮ ਤੋਂ ਇੱਥੋਂ ਕੰਮ ਕਰਵਾ ਰਹੇ ਤੁਸੀਂ?
ਅਸੀਂ 25-30 ਸਾਲ ਤੋਂ, ਮੈਂ ਖੁਦ ਵੀ ਸਿਲਾਈ ਕਰਦੀ ਸੀ ਉਦੋਂ ਇੱਥੋਂ ਹੀ ਕਰਾਉਂਦੇ ਹਾਂ ਕੰਮ, ਇਹਨਾਂ ਤੋਂ ਮਸ਼ੀਨ ਲੈਂਦੇ ਹਾਂ, ਇਹਨਾਂ ਤੋਂ ਹੀ ਕਰਾਉਂਦੇ ਹਾਂ ਕੰਮ।
ਠੀਕ ਹੈ ਜੀ।
ਹਾਂਜੀ।
ਨਵੀਆਂ ਮਸ਼ੀਨ ਵੀ ਇੱਥੇ ਲੈ ਕੇ ਜਾਂਦੇ ਹੋ?
ਹਾਂਜੀ, ਨਵੀਂ ਮਸ਼ੀਨ ਵੀ ਇਹਨਾਂ ਤੋਂ ਲਈ ਸੀ, ਪੈਰ ਵੀ ਇਹਨਾਂ ਤੋਂ ਲਈ ਸੀ ਤੇ 25-30 ਸਾਲ ਤੋਂ ਅਸੀਂ ਆਪਣਾ ਕੰਮ ਕਰਾਉਂਦੇ ਇਹਨਾਂ ਤੋਂ।
ਠੀਕ ਹੈ ਜੀ।
ਹਾਂਜੀ।
ਕਿੱਦਾਂ ਦੀ ਇਹਨਾਂ ਦੀ ਸਰਵਿਸ ਲੱਗੀ ਤੁਹਾਨੂੰ?
ਬਹੁਤ ਵਧੀਆ ਸਰਵਿਸ ਇਹਨਾਂ ਦੀ।
ਕਿਸੇ ਕੰਮ ਦੀ ਕੋਈ ਕੰਪਲੇਂਟ ਐ? ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਜੀ?
ਨਹੀਂ ਜੀ। ਹਾਂਜੀ, ਬਹੁਤ ਵਧੀਆ ਕੰਮ ਕਰਦੇ ਜੀ, ਅਸੀਂ ਹੋਰ ਕਿਤੇ ਜਾਈਦਾ ਹੀ ਨਹੀਂ।
ਠੀਕ ਹੈ ਜੀ, ਓਕੇ, ਧੰਨਵਾਦ। ਹਾਂਜੀ, ਜਿੱਦਾਂ ਕਿ ਤੁਸੀਂ ਦੇਖਿਆ ਕਿ ਆਪਾਂ ਜੱਸਲ ਸਰ ਨਾਲ ਗੱਲਬਾਤ ਕੀਤੀ ਤੇ ਉਹਨੇ ਆਪਣੀ ਮਸ਼ੀਨਾਂ ਬਾਰੇ ਦੱਸਿਆ ਕਿ ਅਸੀਂ ਨਵੀਆਂ ਮਸ਼ੀਨਾਂ ਵੀ ਆਪ ਤਿਆਰ ਕਰਦੇ ਹਨ ਤੇ ਪੁਰਾਣੀਆਂ ਦੀ ਵੀ ਰਿਪੇਅਰ ਕੀਤੀ ਜਾਂਦੀਆਂ ਹਨ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਦੀਆਂ ਮਸ਼ੀਨਾਂ ਸਾਰੇ ਕਾਰੀਗਰ ਦਿਖਾਉਣ ਤੋਂ ਬਾਅਦ ਵੀ ਨਹੀਂ ਸਹੀ ਹੋਈਆਂ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਇੱਕ ਵਾਰੀ ਜ਼ਰੂਰ ਜੱਸਲ ਵਰਕਸ਼ਾਪ ਤੇ ਲੈ ਕੇ ਆਓ ਤੇ ਆਪਣੀ ਮਸ਼ੀਨ ਇੱਥੋਂ ਸਹੀ ਕਰਵਾ ਕੇ ਲੈ ਕੇ ਜਾਓ। ਧੰਨਵਾਦ ਜੀ।